ਸਭ ਤੋਂ ਪਹਿਲਾਂ ਤਾਂ ਪੂਰੇ ਪੰਜਾਬ ਵਾਸੀਆਂ ਦਾ welcome ਕਰ ਰਹੇ ਹਾਂ, ਜਿੱਥੇ ਆਪਾਂ ਹਰ ਇੱਕ ਭੈਣ ਨੂੰ ਭੈਣਾ ਇਹਦੇ ਨਾਲ ਦੇ ਸੂਟ ਰੈਡੀ ਟੂ ਵੇਅਰ, ਪੰਜ ਸੂਟ ਪੰਜ ਹੀ ਲੱਕੀ ਵੀਵਰਸ ਨੂੰ ਦੇਣ ਜਾ ਰਹੇ ਹਾਂ ਟੋਟਲੀ ਫ੍ਰੀ, ਜਿਨ੍ਹਾਂ ਦੀ ਮੈਕਸਿਮਮ ਤੁਹਾਡੇ ਪੇਜ ਤੇ ਹੋਏਗੀ ਵੀਡੀਓ ਸ਼ੇਅਰਿੰਗ। ਚੈੱਕ ਕਰੋ ਤੁਸੀਂ, ਡਿਜ਼ਾਈਨਰ ਸੂਟ ਹੈ, 495 ਰੁਪਏ ਰੇਂਜ ਰਹੇਗੀ। ਪਿਓਰ ਕਾਟਨ ਦੇ ਸੂਟ ਹੈ, ਮਾਰਕੀਟ 'ਚ 12-1500 ਦੇ, ਨਾਨਕ ਹੱਟ 495 ਰੁਪਏ।
ਦੋਸਤੋ, ਪੰਜਾਬ ਦੀ ਸਭ ਤੋਂ ਵੱਡੀ ਕੱਪੜਾ ਫੈਕਟਰੀ ਨਾਨਕ ਹੱਟ ਤੇ ਤੁਹਾਨੂੰ ਲੈ ਕੇ ਆਏ ਹੋਏ। ਇੱਥੇ ਗਰਮੀਆਂ ਦੇ ਕੱਪੜਿਆਂ ਤੇ ਪਲੱਸ ਬ੍ਰਾਈਡਲ ਕੱਪੜਿਆਂ ਦੇ ਉੱਪਰ ਲਗਭਗ 50% ਆਫ ਲੱਗਿਆ ਹੋਇਆ ਤੇ ਵੀਰ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਆਫਰ ਰਹਿਣ ਵਾਲੇ ਤੇ ਕਿਹੜੀ ਕਿਹੜੀ ਵੈਰਾਈਟੀ ਇਹਨਾਂ ਕੋਲੋਂ ਮਿਲ ਜਾਂਦੀ ਹੈ।
ਸੋ ਬਿਲਕੁਲ ਜੀ ਭੈਣੋ, ਸਭ ਤੋਂ ਪਹਿਲਾਂ ਤਾਂ ਪੂਰੇ ਪੰਜਾਬ ਵਾਸੀਆਂ ਦਾ welcome ਕਰ ਰਹੇ ਹਾਂ, ਜਿੱਥੇ ਆਪਾਂ ਹਰ ਇੱਕ ਭੈਣ ਨੂੰ ਭੈਣਾ ਇਹਦੇ ਨਾਲ ਦੇ ਸੂਟ ਰੈਡੀ ਟੂ ਵੇਅਰ, ਪੰਜ ਸੂਟ ਪੰਜ ਹੀ ਲੱਕੀ ਵੀਵਰਸ ਨੂੰ ਦੇਣ ਜਾ ਰਹੇ ਹਾਂ ਟੋਟਲੀ ਫ੍ਰੀ, ਜਿਨ੍ਹਾਂ ਦੀ ਮੈਕਸਿਮਮ ਤੁਹਾਡੇ ਪੇਜ ਤੇ ਹੋਏਗੀ video sharing, share to group, comment ਹੋਣਗੇ ਤੇ ਇਦਾਂ ਦੀਆਂ ਚੀਜ਼ਾਂ ਲਗਜ਼ਰੀ ਆਪਾਂ ਲੈ ਕੇ ਆਏ ਹਾਂ ਬਾਈ ਜੀ, ਅੱਧੋਂ ਵੱਧ ਰੇਟਾਂ ਦੇ ਉੱਪਰ ਹਰ ਇੱਕ ਭੈਣ ਭਰਾ ਨੂੰ ਪ੍ਰੋਵਾਈਡ ਕਰਾ ਦੇਣੀ ਹੈ। 15 ਅਪ੍ਰੈਲ ਤੱਕ ਬਹੁਤ ਵੱਡਾ ਸੇਲ ਮੇਲਾ ਨਾਨਕ ਹੱਟ ਜਲੰਧਰ ਨੇ ਬਾਈ ਜੀ ਲਗਾ ਦਿੱਤਾ ਹੋਇਆ ਤੇ ਨਾਲ ਦਿਆਂਗੇ ਆਪਾਂ। ਇੱਧਰ ਚੈੱਕ ਕਰੋ, ਪਿਓਰ ਕਾਟਨ ਦੇ ਸੂਟ ਆ, ਮਾਰਕੀਟ 'ਚ 12-1500 ਦੇ, ਨਾਨਕ ਹੱਟ 495 ਰੁਪਏ ਰੇਂਜ ਦੇ।
495 ਚ ਵੀਰ ਜੀ, ਕਮਾਲ ਕਰੀ ਜਾਂਦੇ ਹੋ।
ਬਿਲਕੁਲ ਜੀ, 495 ਰੁਪਏ ਰੇਂਜ 'ਚ ਰਹਿਣਗੇ।
ਆਹ ਦੇਖ ਲਓ ਭੈਣੋ, ਬਹੁਤ ਪਿਆਰੇ ਪਿਆਰੇ ਸੂਟ ਵੀਰ ਹੋਰੀ ਲੈ ਕੇ ਆਏ ਹੋਏ ਹੈਗੇ।
ਤੇ ਚੈੱਕ ਕਰੋ ਤੁਸੀਂ, ਡਿਜ਼ਾਈਨਰ ਸੂਟ ਹੈ, 495 ਰੁਪਏ ਰੇਂਜ ਰਹੇਗੀ, ਦੁਪੱਟਾ ਨਾਲ ਪਿਓਰ ਦਾ ਰਹੇਗਾ। ਡਿਜ਼ਾਈਨਰ ਸੂਟਾਂ ਦੇ ਵਿੱਚ ਆਪਾਂ ਜੋ ਵੈਰਾਈਟੀਆਂ ਦੇ ਦਿਆਂਗੇ, ਤੁਹਾਨੂੰ ਮਾਰਕੀਟ ਚੋਂ ਨਹੀਂ ਅਵੇਲੇਬਲ ਹੋਣੀਆਂ। ਇੱਕ ਵਾਰੀ ਇੱਧਰ ਬਾਈ ਜੀ ਚੈੱਕ ਕਰਾਓ ਤੁਸੀਂ, ਲਗਜ਼ਰੀ ਚੀਜ਼ਾਂ, ਮਾਰਕੀਟ 4-4000, 5-5000 ਵਾਲੇ ਸੂਟ, ਹਰ ਇੱਕ ਸੂਟ ਦੇ ਉੱਪਰ 50 ਤੋਂ 70% ਤੱਕ ਦਾ ਵੱਡਾ ਡਿਸਕਾਊਂਟ ਦਿਆਂਗੇ। ਚਾਹੇ ਪਾਰਟੀ ਵੇਅਰ ਸੂਟ ਲੈ ਲਓ, ਚਾਹੇ ਸੈਮੀ ਪਾਰਟੀ ਵੇਅਰ ਸੂਟ ਲੈ ਲਓ, ਡਿਜ਼ਾਈਨਰ ਸੂਟਾਂ ਦੇ ਸੇਲ ਲਾਈ ਜੀ ਆਪਾਂ।
ਕਮਾਲ ਦੀ ਗੱਲ ਆ ਵੀਰ ਜੀ, ਇੰਨੇ ਵੱਡੇ ਆਫਰ ਮੈਨੂੰ ਲੱਗਦਾ ਅੱਜ ਤੱਕ ਭੈਣਾਂ ਨੇ ਵੀ ਕਿਸੇ ਵੀਡੀਓ ਦੇ ਵਿੱਚ ਨਹੀਂ ਦੇਖੇ ਹੋਣੇ।
ਬਿਲਕੁਲ ਜੀ, ਅੱਜ ਮੈਂ ਕਹਿੰਦਾ ਪੂਰੀਆਂ ਧਮਾਕੇਦਾਰ ਆਫਰਾਂ ਭੈਣਾਂ ਨੂੰ ਦੇ ਦੇਣੀਆਂ। ਹਰ ਡਿਜ਼ਾਈਨਰ ਸੂਟ ਦੇ ਉੱਪਰ 50% ਆਫ ਹੈ, ਕਿਉਂਕਿ ਬਾਈ ਜੀ ਸਿੱਧਾ ਫੈਕਟਰੀ 'ਚ ਮਾਲ ਬਣਾ ਰਹੇ ਹਾਂ। ਹਰ ਇੱਕ ਚੀਜ਼ ਚੈੱਕ ਕਰੋ, ਵੈਰਾਈਟੀ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਲਗਜ਼ਰੀ ਚੀਜ਼ਾਂ ਦਾ ਮੇਲਾ ਹੈ। 15 ਅਪ੍ਰੈਲ ਤੱਕ ਨਾਨਕ ਹੱਟ ਜਲੰਧਰ ਕੱਪੜਾ ਫੈਕਟਰੀ ਨੇ ਸੇਲ ਲਗਾ ਦਿੱਤੀ ਹੈ, ਜਿੱਥੇ ਹਰ ਸੂਟ ਤੇ ਵੱਡੀ ਆਫਰ ਤਾਂ ਮਿਲਣੀ ਮਿਲਣੀ ਹੈ। ਤੇ ਜਿਨ੍ਹਾਂ ਦੇ ਘਰੇ ਹੈਗਾ ਵਿਆਹ ਸ਼ਾਦੀ, ਜਿਨ੍ਹਾਂ ਨੇ ਕੱਪੜਾ ਲੈਣਾ ਲੈਣ ਦੇਣ ਦਾ, ਉਹਨਾਂ ਵਾਸਤੇ ਵੀ ਬਹੁਤ ਵੱਡੀਆਂ ਆਫਰਾਂ ਸਾਡੇ ਕੋਲ ਚੱਲਣੀਆਂ। ਜ਼ਰੂਰ ਵਿਜ਼ਿਟ ਕਰੋ, ਹਰ ਤਰ੍ਹਾਂ ਦਾ ਕੱਪੜਾ ਇੱਥੇ 70% ਆਫ ਤੇ ਦਿਆਂਗੇ ਆਪਾਂ।
ਤੇ ਮੰਨ ਲਓ ਵੀ ਸਾਰਾ ਕੱਪੜਾ ਤੁਹਾਨੂੰ ਫਰੈਸ਼ ਮਿਲਣਾ, ਕੋਈ ਪੁਰਾਣੇ ਨਹੀਂ ਹੈਗੇ, ਡਿਜ਼ਾਈਨ ਸਾਰੇ ਨਵੇਂ ਡਿਜ਼ਾਈਨ ਵੀਰ ਹੋਰੀ ਲੈ ਕੇ ਆਏ ਆ।
ਬਿਲਕੁਲ ਜੀ, ਬਿਲਕੁਲ, ਨਵੀਂ ਤੋਂ ਨਵੀਂ ਵੈਰਾਈਟੀ ਮਿਲੇਗੀ। ਪਾਕਿਸਤਾਨੀ ਪੈਟਰਨ ਦੇ ਸੂਟਸ ਮਿਲਣਗੇ, ਲੌਂਗ ਸੂਟ ਮਿਲਣਗੇ। ਇੱਧਰ ਚੈੱਕ ਕਰੋ ਤੁਸੀਂ, ਲਗਜ਼ਰੀ ਆਰਟੀਕਲ ਆ, ਬਾਹਾਂ ਪੂਰੀਆਂ ਡਿਜ਼ਾਈਨਰ ਆਣਗੀਆਂ, ਪਾਕਿਸਤਾਨੀ ਪ੍ਰਿੰਟਿੰਗ ਮਿਲੇਗੀ, ਕਰਾਚੀ ਦੀ ਪ੍ਰਿੰਟਿੰਗ ਮਿਲੇਗੀ।
ਵਾਹ ਜੀ ਵਾਹ। ਇਹ ਤੇ ਵੀ 50% ਆਫ ਵੀਰ ਜੀ?
ਲਗਜ਼ਰੀ ਬਿਲਕੁਲ ਜੀ, ਹਰ ਸੂਟ ਦੇ ਉੱਪਰ ਮਾਰਕੀਟ 'ਚ 3500, 4000 ਦਾ ਹੈ। ਨਾਨਕ ਹੱਟ 1000, 12, 1500, 2000, ਅੱਧੋ ਵੱਧ ਰੇਟਾਂ ਦੇ ਉੱਪਰ। ਇਹਦਾ ਦੁਪੱਟਾ ਚੈੱਕ ਕਰੋ, ਡਿਜ਼ਾਈਨਰ ਦੁਪੱਟੇ ਦੇ ਨਾਲ ਨਾਨਕ ਹੱਟ ਜਲੰਧਰ ਨੇ 15 ਅਪ੍ਰੈਲ ਤੱਕ ਹਰ ਪੰਜਾਬ ਵਾਸੀਆਂ ਵਾਸਤੇ ਇੱਕ ਵੱਡੀ ਆਫਰ ਲਗਾ ਦਿੱਤੀ ਹੈ, ਜਿੱਥੇ ਤੁਹਾਨੂੰ ਬਹੁਤ ਜ਼ਿਆਦਾ ਯੂਨੀਕ ਤੋਂ ਯੂਨੀਕ ਆਪਾਂ ਵੈਰਾਈਟੀਆਂ ਦਿਆਂਗੇ। ਫਰੰਟ ਵਰਕ ਹੈ, ਪੂਰਾ ਦੁਪੱਟਾ ਨਾਲ ਡਿਜ਼ਾਈਨਰ ਆਏਗਾ, ਬਾਜੂ ਬਹੁਤ ਸੋਹਣੀ ਹੈ, ਹਰ ਸੂਟ ਦੇ ਉੱਪਰ 50 ਤੋਂ 70% ਤੱਕ ਦਾ ਵੱਡਾ ਡਿਸਕਾਊਂਟ ਹੈ ਤੇ ਨਾਲ ਪਾਰਟੀ ਵੇਅਰ ਜਿਨ੍ਹਾਂ ਨੇ ਸੂਟ ਲੈਣੇ ਨੇ, ਇੱਧਰ ਚੈੱਕ ਕਰੋ, ਤੁਹਾਡੇ ਘਰੇ ਹੈਗਾ ਵਿਆਹ ਸ਼ਾਦੀ, ਆਪਾਂ ਹਰ ਸੂਟ ਤੁਹਾਨੂੰ ਡਿਜ਼ਾਈਨਰ ਦਿਆਂਗੇ।
ਵਾਹ ਜੀ ਵਾਹ।
ਪੂਰੀ ਫਰੰਟ ਵਰਕ ਹੈ ਜੀ। ਮਾਰਕੀਟ 'ਚ 4-5 ਹਜ਼ਾਰ ਰੁਪਏ ਦਾ ਸੂਟ ਸੇਲ ਹੋ ਰਿਹਾ ਹੈ, ਨਾਨਕ ਕੱਟ ਜਲੰਧਰ ਨੇ ਨਾਲ ਤੁਹਾਨੂੰ ਦੇਣਾ ਹੈ। ਔਰਗੈਂਜ਼ਾ ਦਾ ਡਿਜ਼ਾਈਨਰ ਦੁਪੱਟਾ, ਕਲਰ ਇਹਦੇ ਵਿੱਚ 20 ਤੋਂ 25 ਦਿਆਂਗੇ। ਤੇ ਰੇਟ ਦੀ ਗੱਲ ਕਰ ਲਈਏ, ਪੂਰੇ ਬਾਜ਼ਾਰ 'ਚ ਰੇਟ ਪਤਾ ਕਰ ਲਓ, ਸਕਰੀਨਸ਼ਾਟ ਲੈ ਲਓ ਤੇ 50% ਡਿਸਕਾਊਂਟ ਤੇ ਨਾਨਕ ਕੱਟ ਜਲੰਧਰ ਤੋਂ ਆ ਕੇ ਲੈ ਜਾਓ ਜੀ।
ਘੱਟੋ ਘੱਟ 50% ਦਾ ਡਿਸਕਾਊਂਟ ਤੁਹਾਨੂੰ ਮਿਲਣਾ ਹੀ ਮਿਲਣਾ, ਲਗਭਗ 70% ਤੱਕ ਵੀਰ ਹੋਰਾਂ ਨੇ ਆਫ ਰੱਖਿਆ ਹੋਇਆ ਸੂਟਾਂ ਤੇ।
ਬਿਲਕੁਲ ਜੀ, ਨਾਲ ਹਰ ਇੱਕ ਸ਼ੇਅਰ ਕਰਨ ਵਾਲਿਆਂ ਦੇ ਵੱਡੇ ਫਾਇਦੇ ਆ ਤੇ ਪੂਰੇ ਚਾਚੀਆਂ, ਮਾਮੀਆਂ, ਤਾਈਆਂ ਵਾਸਤੇ। ਇੱਧਰ ਚੈੱਕ ਕਰੋ, ਤੁਸੀਂ ਸੂਟ ਗਿਫਟ ਕਰਨੇ ਆ, ਲੈਣ ਦੇਣ ਦਾ ਕੰਮ ਕਰਨਾ, ਨਵਾਂ ਕੰਮ ਖੋਲਣਾ, ਤਾਂ ਵੀ ਨਾਨਕ ਹੱਟ ਆ ਜਾਓ। ਇਹਦੇ ਨਾਲ ਦੇ ਆਪਾਂ ਡਿਜ਼ਾਈਨਰ ਸੂਟ ਹਰ ਭੈਣ ਨੂੰ ਅੱਧੋ ਅੱਧ ਰੇਟ ਤੇ ਭੈਣ ਮੇਰੀ ਦੇ ਦੇਣੇ ਆ। ਤੇ ਨਾਲ ਕਾਟਨ ਦੇ ਸੂਟਾਂ ਦੀ ਵੀ ਵੱਡੀ ਸੇਲ ਆਪਾਂ ਲਗਾਤੀ ਆ।
ਵਾਹ ਜੀ ਵਾਹ।
ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ, ਜਿਨ੍ਹਾਂ ਨੇ ਕੱਪੜਾ ਲੈਣ ਦੇਣ ਦਾ ਕਰਨਾ, ਘਰੇ ਪਾਉਣ ਵਾਲੇ ਸੂਟ ਲੈਣੇ ਆ, ਤੁਸੀਂ ਪਾਰਟੀ ਵੇਅਰ ਲੈਣੇ ਆ, ਸੈਮੀ ਪਾਰਟੀ ਵੇਅਰ ਲੈਣੇ ਆ, ਮਸਲੀਨ ਦੇ ਦੁਪੱਟਿਆਂ ਦੇ ਨਾਲ ਹਰ ਸੂਟ ਅੱਧੋ ਅੱਧ ਰੇਟ ਤੇ। 15 ਅਪ੍ਰੈਲ ਤੱਕ ਸੇਲ ਹੈ, ਥੋੜੇ ਦਿਨਾਂ ਦੀ ਸੇਲ ਰਹਿ ਚੁੱਕੀ ਹੈ। ਤੁਸੀਂ ਜੈਪੁਰੀ ਪ੍ਰਿੰਟ ਲੈਣੇ ਆ, ਉਹ ਵੀ ਮਿਲ ਜਾਣਗੇ। ਇੱਧਰ ਚੈੱਕ ਕਰੋ, ਹਰ ਸੂਟ ਦੇ ਉੱਪਰ ਵੱਡਾ ਡਿਸਕਾਊਂਟ ਹੈ ਤੇ ਨਵੀਆਂ ਵੈਰਾਈਟੀਆਂ, ਤਾਜ਼ਾ ਵੈਰਾਈਟੀਆਂ ਤੁਹਾਨੂੰ ਸਿਰਫ ਨਾਨਕ ਕੱਟ ਜਲੰਧਰ ਹੀ ਮਿਲਣੀਆਂ। ਭੈਣੋ, ਇੱਕ ਵਾਰੀ ਜ਼ਰੂਰ ਪਹੁੰਚੋ 15 ਅਪ੍ਰੈਲ ਤੱਕ ਦੀ ਸੇਲ 'ਚ ਜੀ।
ਆਹ ਲਓ ਜੀ, ਇੰਨੇ ਸੋਹਣੇ ਡਿਜ਼ਾਈਨ ਆ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਸ਼ੋਰੂਮ ਵੀਰ ਹੋਰਾਂ ਨੇ ਭਰਿਆ ਹੋਇਆ ਤੇ ਕੱਪੜੇ ਦੇ ਤੁਹਾਨੂੰ ਇੱਕ ਤੋਂ ਇੱਕ ਵੈਰਾਈਟੀ ਇੱਥੋਂ ਮਿਲ ਜਾਣੀ ਹੈਗੀ। ਆ ਦੇਖੋ, ਬਹੁਤ ਪਿਆਰਾ ਯੂਨੀਕ ਪੀਸ।
ਬਿਲਕੁਲ ਜੀ, ਬਹੁਤ ਸ਼ਾਨਦਾਰ ਆਰਟੀਕਲ ਹੈ। ਇਹ ਵੀ ਲਗਜ਼ਰੀ ਡਿਜ਼ਾਈਨ ਹੈ, ਪਿਓਰ ਕਾਟਨ ਦਾ ਸੂਟ ਹੈ ਜੀ। ਨਾਲ ਇਹਦਾ ਘੇਰਾ ਚੈੱਕ ਕਰੋ ਤੁਸੀਂ, ਡਿਜ਼ਾਈਨਰ ਸੂਟ ਹੈ। ਲੈਸਾ ਪੱਟੀਆਂ ਦੇ ਕੰਮ ਮਾਰਕੀਟ 'ਚ ਪੂਰੇ ਟ੍ਰੈਂਡ ਨਾਲ ਚੱਲ ਰਹੇ ਨੇ, ਇਹ ਵੀ ਚੀਜ਼ਾਂ ਇੱਥੋਂ ਮਿਲਣਗੀਆਂ। ਡਿਜੀਟਲ ਸੂਟ ਲੈਣੇ ਆ ਤੁਸੀਂ ਪਾਕਿਸਤਾਨੀ ਪੈਟਰਨ ਦੇ ਫਰੰਟ ਬੈਕ ਵਰਕ ਦੇ ਨਾਲ, ਇਹ ਵੀ ਚੀਜ਼ਾਂ ਤੁਹਾਨੂੰ ਇੱਥੋਂ ਮਿਲਣਗੀਆਂ। ਮਿਲਣਗੀਆਂ ਅੱਧੋ ਅੱਧ ਰੇਟ ਤੇ ਆ, ਪਿਓਰ ਦੇ ਦੁਪੱਟਿਆਂ ਦੇ ਨਾਲ। ਗਰਮੀਆਂ ਵਾਸਤੇ ਸੂਟ ਭੈਣਾਂ ਨੂੰ ਚਾਹੀਦੇ ਆ, ਇਹਨਾਂ ਦੇ ਵੀ 50 ਤੋਂ 70% ਤੱਕ ਦਾ ਡਿਸਕਾਊਂਟ ਨਾਨਕ ਕੱਟ ਜਲੰਧਰ ਨੇ ਦੇ ਦੇਣਾ। ਤੇ ਸਭ ਤੋਂ ਵੱਡੀ ਆਫਰ ਰਾਮ ਟੈਕਸ ਦੇ ਸੂਟਾਂ ਦੀ ਲੈ ਕੇ ਆਇਆ। ਮਾਰਕੀਟ ਜਾਓਗੇ 3000, 3500, 4000, ਨਾਨਕ ਕੱਟ ਜਲੰਧਰ ਨੇ 1-1000 ਰੁਪਏ ਤੋਂ ਸ਼ੁਰੂ ਕਰ ਦੇਣੇ ਆ ਰਾਮ ਟੈਕਸ ਦੇ ਸੂਟ।
ਵਾਹ ਜੀ ਵਾਹ।
ਜਿੰਨੇ ਮਰਜ਼ੀ ਡਿਜ਼ਾਈਨ ਲਓ, ਜਿੰਨੀ ਮਰਜ਼ੀ ਕੁਆਂਟੀਟੀ ਚਲੋ। ਇੱਧਰ ਚੈੱਕ ਕਰੋ ਬਾਈ ਜੀ, ਟਰੱਕਾਂ ਦੇ ਟਰੱਕ ਭਰ ਭਰ ਕੇ ਮਾਲ ਅਵੇਲੇਬਲ ਹੈ ਇੱਥੇ ਨਾਨਕ ਕੱਟ ਜਲੰਧਰ। ਕਿਉਂਕਿ ਬਿਲਕੁਲ ਜੀ, ਆਪਣੀ ਫੈਕਟਰੀ ਹੈ।
ਕੀ ਗੱਲ ਵੀਰ ਜੀ, ਆਪਦੀ ਫੈਕਟਰੀ ਲਾਈ ਹੈ?
ਆਪਾਂ ਪੂਰੀ ਵੀਡੀਓ ਦੇ ਐਂਡ ਤੇ ਉਹ ਵੀ ਚੈੱਕ ਕਰਾਵਾਂਗੇ। ਨਾਲ ਇੱਧਰ ਪਹਿਲੇ ਵੈਰਾਈਟੀ ਚੈੱਕ ਕਰਾ ਲਈ, ਕਿਉਂਕਿ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ ਚੁੱਕੀ ਹੈ। ਇੱਧਰ ਚੈੱਕ ਕਰੋ, ਘੇਰਾ ਪੂਰਾ ਵਰਕ ਹੈ, ਦੁਪੱਟਾ ਨਾਲ ਸ਼ਾਨਦਾਰ ਹੈ। ਰਾਮ ਟੈਕਸ ਦੇ ਓਰੀਜਨਲ ਸੂਟ ਹੈ। ਬ੍ਰਾਂਡ ਚੈੱਕ ਕਰਕੇ ਲੈ ਕੇ ਜਾਓ, ਟੈਗ ਚੈੱਕ ਕਰਕੇ ਲੈ ਕੇ ਜਾਓ। 1000 ਰੁਪਏ ਤੋਂ ਰਾਮ ਟੈਕਸ ਦੇ ਸੂਟ ਸਟਾਰਟ ਕਰ ਦਿੱਤੇ ਆ।
ਕਮਾਲ ਦੀ ਗੱਲ ਆ ਵੀਰ ਜੀ, 1000 ਰੁਪਏ ਚ ਇੰਨੀ ਵਧੀਆ ਪਿਆਰੀ ਕਢਾਈ ਵਾਲੇ ਸੂਟ।
ਬਿਲਕੁਲ ਮਿਲਣਗੇ, ਹਰ ਇੱਕ ਭੈਣ ਨੂੰ ਮਿਲਣਗੇ। ਇਦਾਂ ਦਾ ਕੁਝ ਨਹੀਂ ਹੈ ਕਿ ਸਕਰੀਨਸ਼ਾਟ ਲੈ ਕੇ ਆਓ, ਨਹੀਂ ਮਿਲੇਗਾ।
ਵਾਹ ਜੀ ਵਾਹ।
ਹਰ ਸੂਟ ਦਾ ਸਕਰੀਨਸ਼ਾਟ ਲੈ ਲਓ, ਕੱਲਾ ਕੱਲਾ ਸੂਟ ਇੱਥੇ ਅਵੇਲੇਬਲ ਮਿਲੇਗਾ ਤਾਂ ਪੂਰੀ ਖੁੱਲੀ ਡੁੱਲੀ ਕੁਆਂਟੀਟੀ 'ਚ ਮਿਲੇਗਾ। ਇੱਧਰ ਵੀ ਚੈੱਕ ਕਰੋ, ਡਿਜ਼ਾਈਨਰ ਸੂਟ ਹੈ, ਬਹੁਤ ਸ਼ਾਨਦਾਰ ਘੇਰਾ ਵਰਕ ਹੈ, ਫਰੰਟ ਵਰਕ ਹੈ, ਬੈਕ ਵਰਕ ਹੈ, ਲਗਜ਼ਰੀ ਘੇਰੇ ਆਣਗੇ। ਭੈਣੋ, ਇੱਕ ਵਾਰੀ ਜ਼ਰੂਰ ਪਹੁੰਚੋ ਤੁਸੀਂ ਨਾਨਕ ਘਰ ਦੇ ਅੰਦਰ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸ਼ਾਪਿੰਗ ਕਰਨੀ ਹੈ, ਇਦਾਂ ਦੀਆਂ ਲਗਜ਼ਰੀ ਆਰਟੀਕਲ ਲੈਣੇ ਆ, ਵੈਰਾਈਟੀਆਂ ਵੱਖਰੀਆਂ ਲੈਣੀਆਂ, ਔਰਗੈਂਜ਼ਾ ਦੇ ਸੂਟ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਸ਼ਿਮਰ ਦੇ ਸੂਟ ਲੈਣੇ ਆ, ਪੂਰੀ ਫਰੰਟ ਵਰਕ ਹੈ, ਸਲਵਾਰ ਵਰਕ ਹੈ, ਬਾਹਾਂ ਵਰਕ ਹੈ, ਘੇਰਾ ਵਰਕ ਹੈ, ਨਾਲ ਬੈਕ ਵਰਕ ਆਏਗੀ ਸੂਟ ਦੀ।
ਤੁਹਾਨੂੰ ਇੱਕ ਹੋਰ ਦੱਸ ਦਈਏ, ਤੁਸੀਂ ਆਪਣੇ ਕੋਈ ਡਿਜ਼ਾਈਨ ਰੈਡੀ ਕਰਾਣੇ ਆ, ਤੁਸੀਂ ਪੂਰੇ ਇੰਡੀਆ ਤੋਂ ਬਾਹਰ ਵੀਡੀਓ ਦੇਖ ਰਹੇ ਹੋ ਤਾਂ ਵੀ ਸਾਡੇ ਨਾਲ ਸੰਪਰਕ ਕਰ ਲਓ। ਨੰਬਰ ਸਕਰੀਨ ਤੇ ਤੁਹਾਡੀ ਚੱਲ ਰਿਹਾ, ਕਾਲ ਮੈਸੇਜ ਕਰਕੇ ਆਪਣੇ ਡਿਜ਼ਾਈਨ ਭੇਜ ਕੇ ਵੀ ਬਣਵਾ ਸਕਦੇ ਹੋ। ਇੱਧਰ ਡਿਜ਼ਾਈਨ ਚੈੱਕ ਕਰੋ ਤੁਸੀਂ, ਬਾਹਾਂ ਤੇ ਵਰਕ ਹੈ, ਗਲਾ ਵਰਕ, ਘੇਰਾ ਵਰਕ, ਬਾਜੂ ਵਰਕ, ਦੁਪੱਟਾ ਵਰਕ।
ਵਾਹ ਜੀ ਵਾਹ।
ਆਪਾਂ ਲਗਜ਼ਰੀ ਵੈਰਾਈਟੀਆਂ ਦਿਆਂਗੇ ਆਪਣੀ ਭੈਣਾਂ ਨੂੰ।
ਬਿਲਕੁਲ ਜੀ ਬਿਲਕੁਲ, ਇਹ ਡਿਜ਼ਾਈਨ ਤਾਂ ਤੁਸੀਂ ਅੱਜ ਤੱਕ ਕਦੇ ਕਿਸੇ ਕਾਰੀਗਰ ਕੋਲ ਨਹੀਂ ਦੇਖੇ ਹੋਣੇ ਤੇ ਦੇਖੋ ਵੀਰ ਹੋਰੀ ਕਿੰਨੇ ਵਧੀਆ ਵਧੀਆ ਡਿਜ਼ਾਈਨ ਲੈ ਕੇ ਆਏ ਹੋਏ।
ਬਿਲਕੁਲ ਜੀ, ਨਾਲ ਬਨਾਰਸੀ ਸੂਟ ਹੈ, ਚੈੱਕ ਕਰੋ, ਪੂਰੇ ਡਿਜ਼ਾਈਨਰ ਸੂਟ ਹੈ। ਖੀਨ ਖੁਆਬ ਦੇ ਉੱਪਰ ਲੈ ਕੇ ਆਇਆ, ਕਾਂਜੀਵਰਮ ਦੇ ਉੱਪਰ ਲੈ ਕੇ ਆਇਆ, ਦੁਪੱਟਾ ਨਾਲ ਬਹੁਤ ਸ਼ਾਨਦਾਰ ਗੋਲਡਨ ਕਲਰ ਦਾ ਸੂਟ ਹੈ। ਨੈਕ ਲਾਈਨ ਬਹੁਤ ਸ਼ਾਨਦਾਰ ਵਰਕ ਆਏਗੀ। ਆਪਾਂ ਕੋਈ 100-100 ਰੁਪਏ ਵਾਲੀਆਂ ਲੀਰਾਂ ਤੁਹਾਨੂੰ ਨਹੀਂ ਦੇਣੀਆਂ, ਲਗਜ਼ਰੀ ਵੈਰਾਈਟੀਆਂ ਦੇਵਾਂਗੇ, ਪਾਉਣ ਵਾਲੀਆਂ, ਹੰਢਾਉਣ ਵਾਲੀਆਂ। ਨਾਲ ਤੁਹਾਨੂੰ ਡਿਜ਼ਾਈਨਰ ਸੂਟ ਹਰ ਭੈਣ ਨੂੰ ਦਿਆਂਗੇ। ਬਾਈ ਜੀ ਤੇ ਸੇਲ ਲੱਗਣ ਜਾ ਰਹੀ ਤੇ ਤਿਆਰੀਆਂ ਚੈੱਕ ਕਰੋ, ਪੂਰਾ ਸਟਾਕ ਖੁੱਲਾ ਡੁੱਲਾ ਕਰ ਦਿੱਤਾ। ਹਰ ਭੈਣ ਨੂੰ ਸੂਟ ਦੇ ਕੇ ਭੇਜਾਂਗੇ, ਕੋਈ ਭੈਣ ਨਿਰਾਸ਼ ਨਹੀਂ ਭੇਜਾਂਗੇ। 15 ਤਰੀਕ ਤੱਕ ਦੀ ਆਪਾਂ ਸੇਲ ਲਗਾ ਦਿੱਤੀ ਹੈ। ਨੰਬਰ ਸਕਰੀਨ ਤੇ ਚੱਲ ਰਿਹਾ, ਇੱਕ ਵਾਰੀ ਕਾਲ ਮੈਸੇਜ ਕਰਕੇ ਵਿਜ਼ਿਟ ਕਰ ਲਓ ਨਾਨਕ ਹੱਟ ਜਲੰਧਰ।
ਦੋਸਤੋ, ਤੁਹਾਨੂੰ ਸਿੱਧਾ ਲੈ ਕੇ ਆ ਗਿਆ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ। ਇੱਥੇ ਸਿੱਧਾ ਤੁਹਾਨੂੰ ਫੈਕਟਰੀ ਤੋਂ ਕੱਪੜਾ ਮਿਲਣਾ ਤੇ ਵੀਰ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ।
ਪੂਰੇ ਪੰਜਾਬ ਵਾਸੀਆਂ ਦਾ ਭੈਣੋ welcome ਕਰ ਰਹੇ ਹਾਂ ਨਾਨਕ ਹੱਟ ਕੱਪੜਾ ਫੈਕਟਰੀ ਦਾ, ਜਿੱਥੇ 15 ਦਿਨ ਦੀ ਬਹੁਤ ਵੱਡੀ ਆਪਾਂ ਸੇਲ ਲਗਾ ਦਿੱਤੀ ਤੇ ਹਰ ਭੈਣ ਨੂੰ ਆਪਾਂ ਭੈਣੋ ਡਿਜ਼ਾਈਨਰ ਸੂਟ ਦੇਣ ਜਾ ਰਹੇ ਹਾਂ ਜੀ ਗਿਫਟ। ਨਾਲ ਦਿਆਂਗੇ 15 ਦਿਨ ਦੀ ਵੱਡੀ ਸੇਲ, ਜਿੱਥੇ ਇਹਦੇ ਨਾਲ ਦੇ ਸੂਟ ਅੱਧੋ ਵੱਧ ਰੇਟ ਤੇ ਆਪਾਂ ਦੇਣ ਜਾ ਰਹੇ, ਪੂਰੇ 50 ਤੋਂ 60% ਦਾ ਨਾਨਕ ਹੱਟ ਜਲੰਧਰ ਡਿਸਕਾਊਂਟ ਲਾ ਦਿੱਤਾ ਹੈ ਭੈਣਾਂ ਵਾਸਤੇ ਜੀ।
ਕਮਾਲ ਦੇ ਆਫਰ ਆ ਵੀਰ ਹੋਰਾਂ ਦੇ, ਦੇਖੀ ਚੱਲਿਓ ਵੀਡੀਓ ਨੂੰ ਐਂਡ ਤੱਕ।
ਸੋ ਬਿਲਕੁਲ ਜੀ, ਚੈੱਕ ਕਰੋ, ਸਿੱਧਾ ਫੈਕਟਰੀ 'ਚ ਬਣਿਆ ਮਾਲ ਹਰ ਇੱਕ ਭੈਣ ਨੂੰ ਫੈਕਟਰੀ ਰੇਟਾਂ ਤੇ ਮਿਲਣਾ। ਇੱਧਰ ਚੈੱਕ ਕਰੋ, ਨਵੀਆਂ ਤਾਜ਼ੀਆਂ ਵੈਰਾਈਟੀਆਂ ਬਣ ਰਹੀਆਂ, ਹਰ ਭੈਣ ਵਾਸਤੇ ਇੱਥੇ ਸੂਟ ਬਣਾਏ ਜਾ ਰਹੇ ਨੇ, ਨਵੇਂ ਤੋਂ ਨਵੇਂ ਡਿਜ਼ਾਈਨ ਤਿਆਰ ਹੋ ਰਹੇ। ਤੇ ਜਿਹੜੀਆਂ ਭੈਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਉਹਨਾਂ ਦੇ ਵੱਡੇ ਫਾਇਦੇ ਤਾਂ ਹੋਣੇ ਹੀ ਹੋਣੇ ਨੇ। ਜਿਨ੍ਹਾਂ ਨੇ ਕੱਪੜਾ ਵਿਆਹ ਸ਼ਾਦੀ ਦਾ ਲੈਣਾ, ਉਹਨਾਂ ਦੇ ਵੀ ਫਾਇਦੇ ਕਰਾਂਗੇ, ਨਾਲ ਡਿਜ਼ਾਈਨਰ ਸੂਟ ਭੈਣਾਂ ਨੂੰ ਦਿਆਂਗੇ, ਉਹ ਵੀ ਅੱਧੋ ਵੱਧ ਰੇਟਾਂ ਦੇ ਉੱਪਰ। ਇੱਧਰ ਵੈਰਾਈਟੀਆਂ ਚੈੱਕ ਕਰੋ, ਲਗਜ਼ਰੀ ਚੀਜ਼ਾਂ ਦਾ ਮੇਲਾ ਨਾਨਕ ਹੱਟ ਜਲੰਧਰ ਨੇ ਲਗਾਤਾ। ਚਾਹੇ ਭੈਣੋ ਕਾਂਜੀਵਰਮ ਤੇ ਸੂਟ ਲੈ ਲਓ, ਬਾਟਮ ਵਰਕ ਦੇ ਨਾਲ ਫਰੰਟ ਵਰਕ ਹੈ, ਬੈਕ ਵਰਕ ਹੈ, ਦੁਪੱਟਾ ਨਾਲ ਆਏਗਾ। ਚਾਹੇ ਪਿਓਰ ਕਾਟਨ ਦੇ ਡਿਜ਼ਾਈਨਰ ਡਿਜੀਟਲ ਸੂਟ ਲੈ ਲਓ। ਭੈਣੋ, ਸਟੋਰ ਬਹੁਤ ਵੱਡਾ ਹੈ, ਆਪਾਂ ਤੁਹਾਨੂੰ ਨਾਲ ਲੈ ਕੇ ਚੱਲਦੇ ਸਟੋਰ 'ਚ, ਨਾਲ ਫੈਕਟਰੀ 'ਚ ਮਾਲ ਬਣਦਾ ਤਾਂ ਦਿਖਾਤਾ ਹੈ। ਹੁਣ ਸਟੋਰ 'ਚ ਆ ਜਾਓ, ਜਿੱਥੇ ਤੁਹਾਨੂੰ ਇਦਾਂ ਦੀਆਂ ਲਗਜ਼ਰੀ ਵੈਰਾਈਟੀਆਂ ਆਪਾਂ ਰੂਬਰੂ ਕਰਾਉਂਦੇ ਆ ਜੀ।